ਪਾਤਸ਼ਾਹ ਕਹਿੰਦੇ, ਖਜ਼ਾਨਾ ਖਾਲੀ ਕਰ ਦਿਓ, ਥੈਲੀਆਂ ਭਰ ਕੇ ਸਾਰਾ ਖਜ਼ਾਨਾ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਉਹਦਾ ਮਨ ਭਰ ਆਇਆ, ਮਹਾਰਾਜ ਜੀ ਦੋ ਚਾਰ ਮੋਹਰਾਂ ਦੇ ਦਿਓ, ਮੇਰੀ ਜ਼ਿੰਦਗੀ ਲੰਘ ਜਾਣੀ ਹੈ, ਮੈਂ ਕੀ ਕਰਨਾ ਖਜ਼ਾਨੇ ਨੂੰ। ਦਸਵੇਂ ਪਾਤਸ਼ਾਹ ਜੀ ਬੋਲੇ, ਕਹਿੰਦੇ ਕਵੀ ਹੰਸ ਰਾਮ ਜੀ, ਅਸੀਂ ਤੁਹਾਨੂੰ ਰਾਜੇ ਬਣਾਉਣਾ ਚਾਹੁੰਦੇ ਹਾਂ, ਤੁਹਾਨੂੰ ਕਿਸੇ ਨੇ ਭਿਖਾਰੀ ਕਿਹਾ, ਤੇਰੇ ਕੱਪੜੇ ਤਾਂ ਕਵੀਆਂ ਵਾਲੇ ਨਹੀਂ, ਭਿਖਾਰੀਆਂ ਵਾਲੇ ਲੱਗਦੇ ਨੇ, ਤੂੰ ਗੁਰੂ ਦਰਬਾਰ ਚੋਂ ਆਇਆ, ਜਾਂ ਤੈਨੂੰ ਰਾਜਾ ਬਣਾਉਣਾ, ਖਜ਼ਾਨਾ ਖਾਲੀ ਕਰ ਦਿਓ। ਥੈਲੀਆਂ ਭਰ ਕੇ ਦੇ ਦਿੱਤੀਆਂ ਨੇ। ਜਦੋਂ ਖਜ਼ਾਨਾ ਲਿਆ ਕੇ ਰੱਖਿਆ ਨਾ ਮੋਹਰੇ ਥੈਲੀਆਂ ਭਰ ਕੇ ਮੋਹਰਾਂ ਦੀਆਂ, ਉਹ ਅੱਖਾਂ ਭਰ ਕੇ ਰੋਣ ਲੱਗ ਪਿਆ। ਪਾਤਸ਼ਾਹ ਨੇ ਆਵਾਜ਼ ਦੇ ਕੇ ਕਿਹਾ, ਕਹਿੰਦੇ ਰਾਮਚੰਦ ਜੀ, ਮਹਾਰਾਜ ਹੁਕਮ। ਕਹਿੰਦੇ ਜਿਹੜਾ ਹਾਥੀ ਗਵਾਲੀਅਰ ਦੀ ਸੰਗਤ ਨੇ ਭੇਟ ਕੀਤਾ, ਪਾਲਕੀ ਲਾ ਕੇ ਹਾਥੀ ਵੀ ਕਵੀ ਹੰਸ ਰਾਮ ਨੂੰ ਦੇ ਦਿਓ, ਰਾਜੇ ਲੋਕ ਹਾਥੀਆਂ ਤੇ ਆਉਂਦੇ ਚੰਗੇ ਲੱਗਦੇ ਨੇ। ਪਾਤਸ਼ਾਹ ਦੇ ਇਹ ਬਚਨ ਸੁਣ ਕੇ ਮਨ ਬੜਾ ਬਰਾਗ ਚੋਂ ਆਇਆ, ਹੱਥ ਜੋੜ ਕੇ ਕਿਹਾ, ਸੁਣਿਆ ਸੀ ਗੁਰੂ ਗਰੀਬ ਨਵਾਜ ਆ, ਅੱਜ ਅੱਖਾਂ ਨਾਲ ਵੇਖ ਲਿਆ। ਇਹਨੂੰ ਕਹਿੰਦੇ ਨੇ ਗਰੀਬ ਨਵਾਜ, ਜਿਹਨੂੰ ਦੋ ਘੜੀਆਂ ਪਹਿਲਾਂ ਕੋਈ ਕਹਿੰਦਾ ਸੀ ਤੇਰੇ ਕੱਪੜੇ ਭਿਖਾਰੀਆਂ ਵਾਲੇ ਨੇ, ਅੱਜ ਦੋ ਘੜੀਆਂ ਬਾਅਦ ਕਲਗੀ ਵਾਲਿਆ ਤੂੰ ਸੱਚੀ ਰਾਜਾ ਬਣਾ ਦਿੱਤਾ। ਪਾਤਸ਼ਾਹ ਨੇ ਉਹ ਖਜ਼ਾਨਾ ਤੇ ਹਾਥੀ ਸਾਧ ਸੰਗਤ ਜੀ ਜਦੋਂ ਕਵੀ ਹੰਸਰਾਮ ਨੂੰ ਦਿੱਤਾ ਨਾ, ਮਹਾਰਾਜ ਕੁਝ ਦਿਨਾਂ ਬਾਅਦ ਸੰਗਤ ਨੂੰ ਕਹਿਣ ਲੱਗੇ ਵੀ ਗਿਆਰਾਂ ਸਿੱਖਾਂ ਨੂੰ ਉਹਨਾਂ ਕਿਹਾ ਵੀ ਘੋੜਿਆਂ ਤੇ ਸਾਰਾ ਖਜ਼ਾਨਾ ਜਿਹੜਾ ਉਹ ਲੱਦੋ, ਇਹਦੇ ਪਿੰਡ ਜਾ ਕੇ ਕਟੋਚ ਸੋਹਣਾ ਘਰ ਬਣਾ ਕੇ ਆਇਓ। ਹਾਥੀ ਦਿੱਤਾ ਵਾ, ਕਹਿੰਦੇ ਚਲੋ ਤੁਹਾਨੂੰ ਵਿਦਾ ਕਰੀਏ। ਮਹਾਰਾਜ ਛੱਡਣ ਗਏ ਉਹ ਦੂਰ ਤੱਕ, ਤੇ ਜਦੋਂ ਹਾਥੀ ਤੇ ਬਿਠਾਉਣ ਲੱਗੇ ਨਾ, ਤੇ ਉਹ ਕਵੀ ਹੰਸਰਾਮ ਹੱਥ ਜੋੜ ਕੇ ਰੋਣ ਲੱਗ ਪਿਆ। ਅਨੇਕਾਂ ਬੰਦੇ ਮਗਰ ਤੁਰੇ ਹੋਏ ਨੇ। ਵਿਦਵਾਨ ਜਦੋਂ ਦਸਵੇਂ ਪਾਤਸ਼ਾਹ ਕੋਲ ਹੱਥ ਜੋੜ ਕੇ ਰੋਣ ਲੱਗ ਪਿਆ ਨਾ, ਹਜ਼ੂਰ ਕਹਿੰਦੇ ਦੱਸੋ ਹੰਸ ਰਾਮ ਜੀ ਰੋ ਕਿਉਂ ਰਹੇ ਹੋ, ਹਾਥੀ ਤੇ ਬੈਠੋ ਤੇ ਜਾਓ, ਖੁਸ਼ੀ-ਖੁਸ਼ੀ ਤੁਹਾਨੂੰ ਰਾਜੇ ਬਣਾਤਾ। ਰਾਜੇ ਦੁਨੀਆ ਜਿਹੜੀ ਆ ਉਹ ਰਾਜਿਆਂ ਨੂੰ ਸਲਾਮਾਂ ਕਰੇਗੀ। ਤੇ ਜਦੋਂ ਪਾਤਸ਼ਾਹ ਕਹਿੰਦੇ ਨਾ ਹਾਥੀ ਤੇ ਬੈਠੋ, ਅੱਖਾਂ ਭਰ ਕੇ ਹੱਥ ਜੋੜ ਕੇ ਰੋ ਕੇ ਕਹਿੰਦਾ, ਮਹਾਰਾਜ ਜੀ ਮੈਂ ਤੁਹਾਡੇ ਕੋਲੋਂ ਕੁਝ ਮੰਗਣਾ ਸੀ। ਜਿਹੜੇ ਬੰਦੇ ਈਰਖਾ ਕਰਨ ਵਾਲੇ ਨੇ ਨਾ ਮਗਰ, ਉਹ ਕਹਿੰਦੇ ਲੈ ਹੁਣ ਐਨੇ ਕੀ ਮੰਗਣਾ, ਐਨਾ ਕੁਛ ਤਾਂ ਦੇ ਦਿੱਤਾ ਗੁਰੂ ਨੇ। ਕਹਿੰਦਾ ਮਹਾਰਾਜ ਮੈਂ ਕੁਝ ਮੰਗਣਾ ਸੀ। ਦਸਵੇਂ ਪਾਤਸ਼ਾਹ ਜੀ ਬੜੇ ਪਿਆਰ ਚੋਂ ਬੋਲੇ, ਕਵੀ ਹੰਸ ਰਾਮ ਜੀ ਮੰਗੋ, ਕੀ ਚਾਹੀਦਾ? ਭਾਵੇਂ ਹਾਥੀ ਤੇ ਧਨ ਦੇ ਦਿੱਤਾ, ਫਿਰ ਵੀ ਕਹਿੰਦਾ ਕੁਝ ਮੰਗਣਾ। ਪਤਾ ਕੀ ਜੇ, ਅੱਜ ਤੁਸੀਂ ਵੀ ਮਨ ਵਿੱਚ ਵਿਚਾਰ ਕਰਿਓ, ਚੀਜ਼ ਕਿਤੇ ਅਸੀਂ ਵੀ ਮੰਗ ਲਈਏ, ਅਸੀਂ ਵੀ ਇਕੱਲੇ ਵਿਦੇਸ਼ ਯਾਤਰਾ, ਪੈਸੇ, ਧਨ, ਦੌਲਤ ਤੱਕ ਨਾ ਰਹਿ ਜਾਈਏ। ਇਹ ਚੀਜ਼ਾਂ ਕੋਈ ਬਹੁਤੀਆਂ ਵੱਡੀਆਂ ਨਹੀਂ, ਇਹ ਠੀਕ।